ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ। ਦੇਖੋ ਜੀ, ਪਹਿਲਾਂ ਡਿਜ਼ਾਈਨਿੰਗ ਚੈੱਕ ਕਰੋ, ਪਫ ਦਾ ਤੇ ਪੇਂਟ ਦਾ ਵਰਕ ਆਊਗਾ ਸਾਰਾ ਜੀ। ਬਰਬਰੀ ਦੇ ਵਿੱਚ ਕੱਪੜਾ ਹੈ, ਟੈਬੀ ਬਰਬਰੀ ਦੇ ਵਿੱਚ ਕੱਪੜਾ ਆਊਗਾ ਜੀ। ਸ਼ਰਟ ਸਾਰੀ ਬਰਬਰੀ ਦੇ ਵਿੱਚ ਆ ਗਈ। ਦੇਖੋ ਜੀ, ਬਾਟਮ ਆ ਗਈ ਪਲੇਨ 3 ਮੀਟਰ ਦੀ, ਵਿਸਕੋਸ ਮਸਲੀਨ ਦੀ ਬਾਟਮ ਆ ਗਈ 3 ਮੀਟਰ ਮਸਟਰਡ ਕਲਰ ਦੀ ਜੀ। ਨਾਲ ਸਾਰੀ ਡਿਜੀਟਲ ਦੀ ਸ਼ਰਟ ਆ ਗਈ। ਦੇਖੋ ਜੀ, ਬਹੁਤ ਸ਼ਾਨਦਾਰ ਕਨਸੈਪਟ ਹੈ, ਲੈਸ ਵਰਕ ਦਾ ਕੰਮ ਹੋਇਆ ਜੀ। ਦੁਪੱਟਾ ਦੇਖੋ ਜੀ, ਸੇਮ ਬੇਸ ਦਾ ਬਰਬਰੀ ਦਾ ਦੁਪੱਟਾ ਆਊਗਾ, ਫੋਰ ਸਾਈਡ ਲੈਸ ਆਊ ਦੁਪੱਟੇ ਵਿੱਚ। 2.5 ਮੀਟਰ ਦਾ ਦੁਪੱਟਾ ਜੀ, ਟਾਈ ਐਂਡ ਡਾਈ ਦਾ ਦੁਪੱਟਾ ਆਊਗਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਦੁਪੱਟਾ ਹੈ, ਸਾਰੇ ਦੁਪੱਟੇ ਵਿੱਚ ਪੇਂਟ ਆਊਗਾ ਜੀ। ਚਾਰ ਕਲਰ ਆਉਣਗੇ, ਤੁਸੀਂ ਕਲਰਾਂ ਤੇ ਗੌਰ ਕਰੋ ਜੀ। ਮਸਟਰਡ ਕਲਰ ਇਹਦੇ ਵਿੱਚ ਪਹਿਲਾਂ। ਨੈਕਸਟ ਦੇਖੋ ਜੀ, ਮਹਿੰਦੀ ਕਲਰ ਆ ਗਿਆ ਜੀ। ਬਹੁਤ ਸ਼ਾਨਦਾਰ ਕਨਸੈਪਟ ਆਏ ਨੇ ਔਰ ਪ੍ਰਾਈਸ ਆਇਆ 2290 ਓਨਲੀ। 2290 ਰੁਪਏ ਦੀ ਰੇਂਜ ਦੇ ਵਿੱਚ ਸੂਟ ਮਿਲ ਜੂਗਾ ਜੀ ਇਹ, ਜਿਹੜਾ ਮਾਰਕੀਟ ਦੇ ਵਿੱਚ ਤੁਹਾਨੂੰ 3500 ਰੁਪਏ ਦਾ ਮਿਲੂਗਾ ਜੀ। 3500 ਰੁਪਏ ਦਾ ਵਾਲਾ ਸੂਟ ਤੁਹਾਨੂੰ 2290 ਰੁਪਏ ਦੇ ਵਿੱਚ ਸਭ ਤੋਂ ਲੇਟੈਸਟ ਕਲੈਕਸ਼ਨ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਔਰ ਜਿਹੜੇ ਕਸਟਮਰ ਨੇ ਬੁੱਕ ਕਰਨਾ ਹੈ, ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਮੈਂ ਕਹਿੰਦਾ ਸਾਰੇ ਬੁੱਕ ਕਰ ਲਓ ਜੀ, ਬਹੁਤ ਸੋਹਣਾ ਕਨਸੈਪਟ ਹੈ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ 2290 ਰੁਪਏ ਦੀ ਰੇਂਜ ਦੇ ਵਿੱਚ। ਲਵੈਂਡਰ ਕਲਰ ਆ ਗਿਆ ਦੇਖੋ ਜੀ, ਬਰਬਰੀ ਦੇ ਬੇਸ ਆ ਗਿਆ, ਬਹੁਤ ਸ਼ਾਨਦਾਰ ਕਨਸੈਪਟ ਹੈ। ਟੈਬੀ ਦੀ ਸ਼ਰਟ, ਬਾਟਮ ਮਸਲੀਨ ਦੀ, ਦੁਪੱਟਾ ਆ ਗਿਆ ਜੀ। ਕਲਰਾਂ ਤੇ ਗੌਰ ਕਰੀ ਚਲੋ, ਸਕਰੀਨਸ਼ਾਟ ਲਈ ਚਲੋ, ਬਹੁਤ ਸੋਹਣੇ ਚਾਰ ਕਲਰ ਆਉਣਗੇ ਜੀ। ਨੈਕਸਟ ਦੇਖੋ, ਮਹਿੰਦੀ ਕਲਰ ਆ ਗਿਆ ਜੀ, ਬਹੁਤ ਸੋਹਣਾ ਕਨਸੈਪਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। 2290 ਓਨਲੀ ਜੀ, 2290 ਰੁਪਏ ਦੇ ਵਿੱਚ ਮਿਲ ਜੂਗਾ ਜੀ ਇਹ ਆਰਟੀਕਲ ਆਪਾਂ ਨੂੰ, ਜਿਹੜਾ ਬਾਜ਼ਾਰ ਦੇ ਵਿੱਚ ਤੁਹਾਨੂੰ 3500 ਰੁਪਏ ਦਾ ਮਿਲਣਾ ਹੈ। ਬਰਬਰੀ ਟੈਬੀ ਦੇ ਵਿੱਚ ਸਭ ਤੋਂ ਲੇਟੈਸਟ ਕਲੈਕਸ਼ਨ ਹੈ ਜੀ। ਜਲਦੀ ਜਲਦੀ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਜੀ। ਚਾਰ ਕਲਰ ਨੇ, ਦੁਬਾਰਾ ਫੇਰ ਦੇਖ ਲਓ ਪੀਸ ਇੰਨਾ।